ਕਿਸੇ ਨੇ ਵੀ ਜੋ ਵਿਚਾਰ ਕੀਤੀ, ਬੇਨਤੀ ਕੀਤੀ ਹੈ ਤੇ ਜੋ ਸਤਿਗੁਰੂ ਨੇ ਉਪਦੇਸ਼ ਦਿੱਤਾ ਹੈ, ਇੱਕ ਹੈ ਸਤਿਗੁਰੂ ਦੀ ਬਾਣੀ, ਦੂਸਰਾ ਹੈ ਸਤਿਗੁਰੂ ਦਾ ਸਮੇਂ ਸਮੇਂ ਦਾ ਉਪਦੇਸ਼। ਉਹ ਸਦਾ ਇਸ ਸੰਸਾਰ ਨੂੰ ਤਾਰਨਹਾਰਾ ਹੈ ਸਾਧ ਸੰਗਤ। ਹੁਣ ਜਿਹੜੀ ਭਾਈ ਕਦਾਰਾ ਜੀ ਨੇ ਬੇਨਤੀ ਕੀਤੀ ਹੈ, ਉਹ ਅੱਜ ਸਾਡੇ ਅੰਦਰੋਂ ਵੀ ਅਰਦਾਸ ਨਿਕਲ ਰਹੀ ਹੈ ਸਾਧ ਸੰਗਤ ਜੀ। ਸੱਚੇ ਪਾਤਸ਼ਾਹ ਕਿਰਪਾ ਕਰੋ। ਮੇਰੇ ਗੁਰੂ ਅੰਗਦ ਸਾਹਿਬ ਮਹਾਰਾਜ ਦਿਆਲ ਸਤਿਗੁਰੂ ਕਹਿਣ ਲੱਗੇ, ਭਾਈ ਕੇਦਾਰਾ, ਜਿਵੇਂ ਇੱਕ ਜੰਗਲ ਨੂੰ ਅੱਗ ਲੱਗੀ ਹੈ, ਜੰਗਲ ਦੇ ਵਿੱਚ ਰਹਿਣ ਵਾਲੇ ਜਿਹੜੇ ਜਾਨਵਰ ਨੇ, ਜੀਵ ਨੇ, ਤੜਫ ਤੜਫ ਕੇ ਮਰ ਰਹੇ ਨੇ। ਉਸੇ ਜੰਗਲ ਦੇ ਵਿੱਚ ਇੱਕ ਸੀਤਲ ਜਲ ਦੀ ਨਦੀ ਚੱਲਦੀ ਹੈ। ਜਿਨ੍ਹਾਂ ਨੇ ਉਦਮ ਕੀਤਾ, ਉਸ ਸੀਤਲ ਜਲ ਦੀ ਨਦੀ 'ਚ ਛਾਲਾਂ ਮਾਰੀਆਂ, ਉਹਨਾਂ ਨੂੰ ਅੱਗ ਦਾ ਕਿਸੇ ਪ੍ਰਕਾਰ ਦਾ ਵੀ ਦੁੱਖ ਨਹੀਂ ਪਹੁੰਚਿਆ, ਸ਼ਾਂਤ ਨੇ। ਕਹਿੰਦੇ ਜਿਨ੍ਹਾਂ ਉਦਮ ਨਹੀਂ ਕੀਤਾ, ਉਸ ਅੱਗ ਦੇ ਵਿੱਚ ਜਲ ਗਏ, ਦੁੱਖ ਭੋਗਿਆ, ਖਤਮ ਹੋਇਆ।